ਅੱਜ ਜਿਹੜਾ ਵਾਟਰ ਲੈਵਲ ਕੀ ਹੈ ਔਰ ਇੱਕ ਰੂਮਰਸ ਫੈਲ ਰਹੀ ਹੈ ਕਿ ਕਿ ਅ, ਜਿਹੜਾ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ, ਕੀ ਕਹੋਗੇ?
ਜੀ, ਮੇਰੀ ਸਾਰੇ ਸਮੂਹ ਨੰਗਲ ਵਾਸੀਆਂ ਨੂੰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਫਲੱਡ ਲੈਵਲਸ ਦੀ ਅਫਵਾਹ ਫੈਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ, ਉਹ ਸਰਾਸਰ ਝੂਠ ਹੈ। ਇਸ ਟਾਈਮ ਤੇ ਇਸ ਖਬਰ ਦੇ ਰਿਪੋਰਟ ਹੋਣ ਤੱਕ ਜਿਹੜਾ ਸਾਡਾ ਭਾਖੜਾ ਡੈਮ ਦਾ ਰਿਜ਼ਰਵਾਇਰ ਲੈਵਲ ਹੈ, ਉਹ ਹੈਗਾ ਸੋਲਾਂ ਸੌ ਉੱਨੀ ਪੁਆਇੰਟ ਛਿਆਹਠ, ਜਦਕਿ ਜਿਹੜਾ ਡੇਂਜਰ ਲੈਵਲ ਹੈਗਾ ਉਹ ਸੋਲਾਂ ਸੌ ਅੱਸੀ ਫੁੱਟ ਤੇ ਹੈਗਾ। ਯਾਨੀ ਕਿ ਹਲੇ ਵੀ ਜੇ ਤੁਸੀਂ ਦੇਖੋ ਧਿਆਨ ਨਾਲ, ਤਕਰੀਬਨ ਸੱਤਰ ਫੁੱਟ ਦਾ ਬਫਰ ਸਾਡੇ ਕੋਲ, ਸੱਠ ਫੁੱਟ ਦਾ ਬਫਰ ਜਿਹੜਾ ਹੈਗਾ ਉਹ ਸਾਡੇ ਕੋਲ ਹੈਗਾ। ਤੇ ਜਿਹੜੇ ਫਲੱਡ ਗੇਟਸ ਦੀ ਸਾਰੇ ਲੋਕ ਗੱਲ ਕਰ ਰਹੇ ਨੇ ਕਿ ਫਲੱਡ ਗੇਟਸ ਖੋਲ੍ਹ ਰਹੇ ਆ, ਫਲੱਡ ਗੇਟ ਦਾ ਸਭ ਤੋਂ ਨਿੰਮਨ ਸਤਰ ਜਿਹੜਾ ਖੋਲ੍ਹਣ ਦਾ ਉਹ ਸੋਲਾਂ ਸੌ ਪੰਜਾਹ ਫੁੱਟ ਹੁੰਦਾ ਹੈ। ਸੋਲਾਂ ਸੌ ਪੰਤਾਲੀ ਤੋਂ ਪੰਜਾਹ ਫੁੱਟ ਦੇ ਵਿੱਚ ਫਲੱਡ ਗੇਟ ਦਾ ਬਾਟਮ ਹੁੰਦਾ। ਜਿਵੇਂ ਮੰਨ ਲਓ ਆਹ ਪੂਰਾ ਡੈਮ ਹੈ, ਡੈਮ ਦਾ ਆਹ ਅ, ਉੱਪਰ ਵਾਲਾ ਜਿਹੜੇ ਸੈਗਮੈਂਟ ਆ ਉੱਥੇ ਫਲੱਡ ਗੇਟਸ ਹੁੰਦੇ ਨੇ, ਤਾਂ ਉੱਪਰ ਸੋਲਾਂ ਸੌ ਅੱਸੀ ਤੇ let us say danger mark ਹੈ, ਉਸ ਤੋਂ ਤਕਰੀਬਨ ਚਾਲੀ ਫੁੱਟ ਨਹੀਂ, ਯਾਨੀ ਕਿ ਸੋਲਾਂ ਸੌ ਪੰਤਾਲੀ, ਚਾਲੀ ਪੰਤਾਲੀ ਦੇ ਅਰਾਊਂਡ ਫਲੱਡ ਗੇਟਸ ਹੈਗੇ ਨੇ। ਤਾਂ ਵਾਟਰ ਹਲੇ ਫਲੱਡ ਗੇਟ ਦੇ ਬਾਟਮ ਤੱਕ ਵੀ ਨਹੀਂ ਪਹੁੰਚਿਆ, ਮਤਲਬ ਇੰਨਾ ਹਲੇ ਘੱਟ ਪਾਣੀ ਹੈਗਾ, ਸੋਲਾਂ ਸੌ ਉੱਨੀ ਪੁਆਇੰਟ ਛਿਆਹਠ ਹੈਗਾ। ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈਗੀ ਹੈ ਕਿ ਕਿਸੇ ਤਰ੍ਹਾਂ ਦੀ ਫੇਕ ਨਿਊਜ਼ ਤੇ ਫੇਥ ਨਾ ਕਰੋ। ਪ੍ਰਸ਼ਾਸਨ ਵੱਲੋਂ ਜਿਹੜੀ ਅਫੀਸ਼ੀਅਲ ਤੁਹਾਨੂੰ ਡਿਸਚਾਰਜ ਇਨਫੋਰਮੇਸ਼ਨ ਆ ਰਹੀ ਹੈ, ਸਿਰਫ ਉਹਦੇ ਉੱਤੇ ਯਕੀਨ ਕਰੋ।
ਜੀ ਸਾਹਿਬ, ਲੱਗਦਾ ਕਿ ਜਿੰਨਾ ਇਨਫਲੋ ਲਗਾਤਾਰ ਹੋ ਰਿਹਾ ਕਿ ਰਿਲੀਜ਼ ਕਰਨਾ ਪੈ ਸਕਦਾ ਹੈ ਵਾਟਰ ਕੋਈ ਵੱਧ ਕੁਆਂਟੀਟੀ ਦੇ ਵਿੱਚ, ਜਿੰਨਾ ਨਾਰਮਲ ਰੂਟੀਨ ਦੇ ਵਿੱਚ ਕੀਤਾ ਜਾ ਰਿਹਾ ਹੈ?
ਹਲੇ ਤੱਕ ਮੇਰੀ ਬੀਬੀਐਮਬੀ ਨਾਲ ਵੀ ਗੱਲ ਹੋਈ ਆ, ਹਲੇ ਤੱਕ ਐਸ ਐਜ਼ ਆਫ now ਤਾਂ ਕੋਈ ਪਲਾਨ ਨਹੀਂ ਹੈ, ਕਿਉਂਕਿ ਸੋਲਾਂ ਸੌ ਅੱਸੀ ਫੁੱਟ ਦਾ ਟੋਟਲ ਲੈਵਲ ਹੁੰਦਾ ਤੇ ਹਲੇ ਸੋਲਾਂ ਸੌ ਉੱਨੀ ਪੁਆਇੰਟ ਛਿਆਹਠ ਚੱਲ ਰਿਹਾ, ਤਾਂ ਕਾਫੀ ਜ਼ਿਆਦਾ ਬਫਰ ਹੈਗਾ, ਤਾਂ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ।
ਲੱਗਦਾ ਹੈ ਕਿ ਜਿਹੜਾ ਸੀਜ਼ਨ, ਰੇਨੀ ਸੀਜ਼ਨ ਹੈਗਾ, ਲੰਘ ਜਾਏਗਾ ਠੀਕ ਠਾਕ?
ਐਕਚੁਅਲੀ ਮੈਂ ਤੁਹਾਨੂੰ ਇਹੀ ਸਮਝਾਉਣਾ ਚਾਹ ਰਿਹਾ ਕਿ ਜਿਹੜਾ ਰਿਜ਼ਰਵਾਇਰ ਹੁੰਦਾ ਨਾ, ਉਹ ਟੇਪਰਿੰਗ ਅਪਵਰਡਸ ਸਟਰਕਚਰ ਹੁੰਦਾ, ਦਾ ਕੋਨਿਕਲ ਸਟਰਕਚਰ ਹੁੰਦਾ, ਤੇ ਜਿਹੜੀ ਅ, ਜਿਹੜਾ ਪਾਣੀ ਦਾ ਰਾਈਜ਼ ਹੁੰਦਾ ਨਾ, ਜਿਵੇਂ ਜਿਵੇਂ ਲੈਵਲ ਵੱਧਦਾ ਤਾਂ ਉਹਦਾ ਸਬਸੀਕੁਐਂਟ ਰਾਈਜ਼ ਬਹੁਤ ਜ਼ਿਆਦਾ ਸਲੋ ਹੁੰਦਾ। ਮੰਨ ਲਓ ਪੂਰੀ ਕਲਾਊਡ ਬਰਸਟ ਹੋਈ, ਕਲਾਊਡ ਬਰਸਟ ਤੋਂ ਬਾਅਦ 'ਚ ਵੀ ਡੇਢ ਜਾਂ ਦੋ ਫੁੱਟ ਰਾਈਜ਼ ਹੋਇਆ ਉਸ ਤੋਂ ਨੈਕਸਟ ਡੇ, ਤੁਸੀਂ ਸਾਰਿਆਂ ਨੇ ਸ਼ਾਇਦ ਦੇਖਿਆ ਹੋਣਾ। ਤਾਂ ਮਤਲਬ ਸਿਚੁਏਸ਼ਨ ਜਿਹੜੀ ਆ ਉਹ ਬਿਲਕੁਲ ਨਾਰਮਲ ਹੈ ਤੇ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਹੈ। ਸੋਲਾਂ ਸੌ ਉੱਨੀ ਪੁਆਇੰਟ ਛਿਆਹਠ ਫੁੱਟ, ਮੈਂ ਫਿਰ ਤੋਂ ਰਿਪੀਟ ਕਰ ਰਿਹਾ, ਇਸ ਟਾਈਮ ਲੈਵਲ ਹੈ ਤੇ ਸੋਲਾਂ ਸੌ ਅੱਸੀ ਫੁੱਟ ਤੇ ਡੇਂਜਰ ਮਾਰਕ ਹੈ ਜੀ।